ایہہ کہندا بئی ایہہ ساڈا کنگھا ہیگا، کہندا ساڈے وال آ جیہڑے باہلے کرڑے ہوندے آ، فار the hairs.
نہیں، تہاڈا ہی وال۔ ساڈے دریاں بُنن لئی ہتھا نہیں ہوندا سی۔
ہتھ آئے ہو جیہے ہتھے ہوندے سی۔ ایہناں نوں نا جیہڑے وال اے ایویں دے گھنگرالی ودھیا ودھیا لگدے آ۔ خوشی ایتھے بیٹھے سیگے نیڑے تے خوشی دے وال دیکھو ایہناں نے کی کرتا۔ ایہہ بائی دیکھ لو، شراب اے بندی اے <laughs> افریقہ دی، تے کم پراسیس اکو ای اے۔ اپنے تھلے ڈھول لا دیندے آ، ਢੋਲ لا کے پانی پونی پاؤندے آ۔ اوہ وی پانی پونی والا پراسیس ایہناں دا اوویں ای اے۔
Now we are driving to the Ari tribes village. They are living on the top highland or top hills of Jinka, which is like 2 kilometer.
2 kilometer, just 2 kilometer.
Yeah, 1.5, 2 kilometer.
ਸ਼ਹਿਰ ਤੋਂ ਅਸੀਂ ਥੋੜ੍ਹਾ ਜਿਹਾ ਦੂਰ ਆਏ ਆਂ, ਬਸ ਮਸਾਂ 2.5-3 ਕਿਲੋਮੀਟਰ ਦੂਰ। ਤੇ ਇਹ ਇੱਕ ਪਿੰਡ ਹੈਗਾ, ਪਿੰਡ 'ਚ ਇੱਥੇ ਅਸੀਂ ਗੱਡੀ ਰੋਕਤੀ ਤੇ ਇਹ ਕਹਿੰਦਾ ਵੀ ਥੋੜ੍ਹਾ ਜਿਹਾ ਆਪਾਂ ਨੂੰ ਪੈਦਲ ਤੁਰ ਕੇ ਜਾਣਾ ਪਊਗਾ ਤੇ ਜਿੱਥੇ ਅਰੀ ਟਰਾਈਬ 'ਚ ਜਿਹੜੇ 'ਚ ਅਸੀਂ ਜਾ ਰਹੇ ਆਂ। ਤੇ ਅੱਜ ਟਾਈਮ ਹੈਗਾ ਸਾਡੇ ਕੋਲ, ਵਿਹਲੇ ਸੀ ਅਸੀਂ, ਆਖਿਆ ਕੁਛ ਨਾ ਕੁਛ, ਕਹਿੰਦੇ ਦਿਖਾਈਏ ਤੁਹਾਨੂੰ, ਕੁਛ ਤਾਂ ਦਿਖਾਈਏ। ਬਾਕੀ ਜਿਹੜੇ ਦੂਰ ਵਾਲੇ ਟਰਾਈਬ ਆ, ਉਹ ਅਸੀਂ ਕੱਲ੍ਹ ਨੂੰ ਦੇਖਣੇ। ਇੱਥੇ ਤਾਂ ਬੱਸਸ ਬੁੱਸਸ ਵੀ ਚੱਲਦੀਆਂ। ਜਿਹੜੇ ਟਰਾਈਬ 'ਚ ਇਹ ਸਾਨੂੰ ਅੱਜ ਲੈ ਕੇ ਜਾ ਰਹੇ ਨੇ, ਇਹ one of the most civilized tribe ਹੈ ਤੇ ਓਮੋ ਵੈਲੀ ਦੇ ਵਿੱਚ ਜਿੰਨੇ ਵੀ ਇੱਥੇ ਟਰਾਈਬ ਵਸਦੇ ਆ, ਵੱਖ-ਵੱਖ ਕਬੀਲੇ ਆ, ਤੇ ਉਹਨਾਂ ਚੋਂ ਸਭ ਤੋਂ ਵੱਧ ਜੇ ਕਿਸੇ ਨੇ ਮਤਲਬ ਸਿਵਲਾਈਜ਼ਡ ਹੋਇਆ ਤਾਂ ਇਹ ਟਰਾਈਬ ਹੋ ਸਕੇਗਾ। ਦੇਖੋ, how many tribes in the Omo Valley total?
Total, there are 16 different tribes.
16.
Yes, and the Ari tribe, which is the first one.
First one, yes, civilized.
Not only civilized, but on population. Comparing to the number of population, the Ari tribes is like More than 250,000 people.
more population. Oh, okay.
And there are different villages here. So this is one of the Ari tribes village, which is called Bazat Ari tribes village.
ਇਹ ਕਹਿੰਦਾ ਵੀ ਸਭ ਤੋਂ ਵੱਧ ਗਿਣਤੀ ਪਾਪੂਲੇਸ਼ਨ ਵੀ ਇਹਨਾਂ ਦੀ ਹੈ, ਇਹ tribe the. This is the Ari tribe people?
Yes, yes.
Ari tribe.
Some of them, yeah.
Oh, okay.
They are coming from the funeral ceremony.
Okay, okay. ਭਾਵੇਂ ਇਹ ਸਿਵਲਾਈਜ਼ਡ ਹੋ ਗਏ ਥੋੜ੍ਹੇ ਜਿਹੇ, ਪਰ ਅੱਜ ਵੀ ਕੰਮ ਇਹਨਾਂ ਦੇ ਉਹੀ ਨੇ। ਦੇਖੋ, ਹਥਿਆਰ ਬਣਾਈ ਜਾਂਦਾ। ਇਹ ਅਸੀਂ ਕੀਨੀਆ 'ਚ ਪਹਿਲਾਂ ਵੀ ਦੇਖਿਆ ਸੀਗਾ, ਜਦੋਂ ਅਸੀਂ ਪਿਛਲੀ ਵਾਰ ਕੀਨੀਆ ਘੁੰਮੇ ਸੀ, ਉਦੋਂ ਵੀ ਇਹਦੇ ਨਾਲ ਇਹ ਹਵਾ ਵਾਲੇ ਪੰਪ ਦੇ ਨਾਲ ਹਥਿਆਰ ਬਣਾਉਂਦਾ ਸੀ। ਦਿਖਾਉਣਾ ਮੈਂ ਤੁਹਾਨੂੰ ਨੇੜੇ ਜਾ ਕੇ। ਇਹ ਸੇਮ ਚੀਜ਼ ਹੈ, ਸੇਮ ਪਹਿਲਾਂ ਤੁਹਾਨੂੰ ਦਿਖਾਈ ਸੀਗੀ ਕੀਨੀਆ 'ਚ। ਜਿਹੜੀਆਂ ਚੀਜ਼ਾਂ ਪਹਿਲਾਂ ਦੇਖੀਆਂ, ਉਹ ਅਸੀਂ ਨਾ ਤਾਂ ਆਪ ਦੇਖਣੀਆਂ, ਨਾ ਵਾਰ-ਵਾਰ ਤੁਹਾਨੂੰ ਮਤਲਬ ਰਿਪੀਟ ਕਰਾਉਣੀਆਂ ਹੈਗੀਆਂ।
ਵਾਲਾਂ ਨੂੰ ਹੱਥ ਲਾ ਲਾ ਦੇਖ ਰਹੀ।
ਇਹਨਾਂ ਨੂੰ ਨਾ ਜਿਹੜੇ ਵਾਲ ਐ ਐਵੇਂ ਦੇ ਘੁੰਗਰਾਲੀ ਵਧੀਆ ਵਧੀਆ ਲੱਗਦੇ ਆ। ਖੁਸ਼ੀ ਇੱਥੇ ਬੈਠੇ ਸੀਗੇ ਨੇੜੇ ਤੇ ਖੁਸ਼ੀ ਦੇ ਵਾਲ ਦੇਖੋ ਇਹਨਾਂ ਨੇ ਕੀ ਕਰਤਾ ਖੁਸ਼ੀ ਦੇ ਵਾਲਾਂ ਦਾ। ਆਹ ਗੁੱਤਾਂ ਬਣਾ ਤੀਆਂ। ਇਹ ਕਹਿੰਦੇ ਸਿੱਧੇ ਸੁੱਧੇ ਵਧੀਆ ਨਹੀਂ ਲੱਗਦੇ ਹੁੰਦੇ, ਐ ਗੁੱਤਾਂ ਬਣਾ ਦੋ। ਵਿਹਲੇ ਬੈਠੇ।
Easy, easy, because your hair not strong or
Kenya 'ਚ ਦੇਖੇ ਸੀ, ਉਹ ਤਾਂ ਤੇ ਜ਼ਿਆਦਾ ਮਤਲਬ ਜਾਨਵਰਾਂ ਨੂੰ ਮਾਰਨ ਲਈ ਸੀਗਾ ਤੇ ਇਹ ਖੇਤੀ ਲਈ ਹੈ। They use for the farming.
This one is for farming, yeah.
Okay. ਕਿਉਂਕਿ ਜਿਹੜਾ ਇਹ ਬਹੁਤ ਸਿਵਲਾਈਜ਼ਡ ਹੋਇਆ ਹੋਇਆ ਟ੍ਰਾਈਬ ਹੈ, ਇਹ ਖੇਤੀ ਖੂਤੀ ਕਰਨ ਲੱਗ ਗਿਆ, ਕੱਪੜੇ ਵੀ ਪਾਉਣ ਲੱਗ ਗਿਆ, ਸਾਰਾ ਕੁਝ।
He's going to make a lot of these, and he used to sell this in the market on Saturday.
Okay, Saturday sale in the market.
Yes.
Saturday ਨੂੰ ਜਿੰਕਾ 'ਚ ਮਾਰਕੀਟ ਲੱਗਦੀ ਹੈ ਕਿ ਟ੍ਰਾਈਬਲ ਮਾਰਕੀਟ ਹੈ ਵੱਖਰੀ, ਤੇ ਉਹਦੇ 'ਚ ਇਹ ਵੇਚ ਕੇ ਆਊਗਾ।
Knives and axe for cutting. So then after they used to sell in the market.
ਤੇ ਜਿਹੜੇ ਇਹਨਾਂ ਦੇ ਨਿਆਣੇ ਆ ਨਾ, ਉਹ ਵੀ ਸਕੂਲ ਵਗੈਰਾ ਜਾਂਦੇ ਆ, ਪੜ੍ਹਦੇ ਆ, ਮਤਲਬ ਜੌਬ ਕਰਦੇ ਆ, ਨੌਕਰੀਆਂ ਕਰਦੇ ਆ ਕੋਈ ਨਾ ਕੋਈ। ਤੇ ਤਾਂ ਕਰਕੇ ਜਿਹੜਾ ਇਹ ਪਹਿਲਾ ਹੀ ਜਿਹੜਾ ਟ੍ਰਾਈਬ ਆ, ਮਤਲਬ ਪਹਿਲਾ ਇੱਥੋਂ ਦਾ ਇਹੋ ਜਿਹਾ ਟ੍ਰਾਈਬ ਆ ਜਿਹੜਾ ਸਿਵਲਾਈਜ਼ਡ ਹੋਇਆ ਹੈਗਾ ਚੰਗੀ ਤਰੀਕੇ ਨਾਲ। ਬਾਕੀ ਜਿੰਨੇ ਆਉਣ ਵਾਲੇ ਤੁਹਾਨੂੰ ਵਲੌਗ 'ਚ ਦੇਖਣ ਨੂੰ ਮਿਲਣਗੇ ਆਪਣੀ ਇਸ ਸੀਰੀਜ਼ 'ਚ, ਕੋਈ ਟ੍ਰਾਈਬ ਮਤਲਬ ਆ ਜਿੰਕਾ ਸਿਟੀ ਇੱਥੇ ਤੱਕ ਨੂੰ ਨਹੀਂ ਜਾਣਦਾ। ਬਾਕੀ ਦੁਨੀਆ ਦਾ ਉਹਨੇ ਜਾਣਨਾ ਹੀ ਕੀ ਆ ਵੀ ਦੁਨੀਆ 'ਚ ਕੀ ਹੋ ਰਿਹਾ। ਉਹਨਾਂ ਦਾ ਆਪਣਾ ਹੀ ਰਹਿਣ ਸਹਿਣ ਹੈ, ਉਹਨਾਂ ਨੂੰ ਸਿਰਫ ਜ਼ਿੰਦਗੀ ਜਿਉਣ ਤੱਕ ਮਤਲਬ ਹੁੰਦਾ ਹੈ ਵੀ ਅੱਜ ਸਾਹ ਚੱਲਦੇ ਆ, ਸਵੇਰ ਨੂੰ ਜਿਵੇਂ ਰਾਤ ਨੂੰ ਆਪਦਾ ਖਾਣਾ ਖਾਣਾ, ਸੌਣਾ, ਤੜਕੇ ਨੂੰ ਉੱਠਣਾ, ਫੇਰ ਉਹੀ ਕੰਮ ਰਿਪੀਟ। ਇਹੋ ਜਿਹੀ ਉਹਨਾਂ ਦੀ ਜ਼ਿੰਦਗੀ ਹੈ। ਹੁਣ ਇਹਨਾਂ ਦੀ ਅੱਗੇ ਖੇਤੀਬਾੜੀ ਜਿਹੜੀ ਕਰਦੇ, ਇੱਧਰ ਆ ਖੇਤੀ ਕੀਤੀ ਹੋਈ ਹੈ ਸਾਰੀ ਇਹਨਾਂ ਦੇ, ਖੇਤੀ ਕਰਨੀ ਵੀ ਇਹਨਾਂ ਨੇ ਸ਼ੁਰੂ ਕੀਤੀ ਹੈ। ਤੇ ਬਾਕੀ ਕਿਵੇਂ ਕਿਵੇਂ ਹੈ ਸਾਰਾ ਦਿਖਾਉਂਦੇ। ਇਹ ਦੇਖੋ ਇੱਧਰ ਨਾ ਇਹ ਸਬਜ਼ੀਆਂ ਵਗੈਰਾ ਲਾਈਆਂ ਹੋਈਆਂ ਇਹਨਾਂ ਨੇ, ਇਹ ਸਾਰੀਆਂ ਕੋਈ ਨਾ ਕੋਈ ਸਬਜ਼ੀ ਉਗਾਉਂਦੇ ਹੈਗੇ। ਅਸਲ 'ਚ ਨਾ ਪੋਟੈਟੋਸ, ਯਾ potatoes.
And that is the typical Ari tribes house.
House, ਯਾ। ਇਹ ਕਹਿੰਦਾ ਜਿਹੜਾ ਪਹਿਲਾਂ ਇਹਨਾਂ ਦੇ ਟ੍ਰੈਡੀਸ਼ਨਲ ਹਾਊਸ ਹੀ ਇਹੋ ਜਿਹੇ ਸੀ ਤੇ ਇਹ ਆਲੂ ਲਾਏ ਹੋਏ ਆ। ਤੇ ਇੱਥੇ ਆ ਕੇ ਇੱਕ ਫੀਲ ਆ ਰਿਹਾ ਅਫਰੀਕਾ ਦਾ, ਕਿਉਂਕਿ ਅਫਰੀਕਾ 'ਚ ਗ੍ਰੀਨਰੀ ਜ਼ਿਆਦਾ ਦੇਖਦੇ ਹੁੰਦੇ ਸੀਗੇ। ਇੰਨੀ ਗ੍ਰੀਨਰੀ ਕੀਨੀਆ 'ਚ ਸਾਨੂੰ ਪਹਿਲਾਂ ਦੇਖਣ ਨੂੰ ਮਿਲੀ ਨਹੀਂ ਸੀਗੀ ਜਿੰਨੀ ਇੱਥੇ ਹੈ। ਜਿਵੇਂ ਸੈਂਟਰਲ ਰਿਪਬਲਿਕ ਜਾਂ ਬਰੂੰਡੀ 'ਚ ਦੇਖਣ ਨੂੰ ਜ਼ਰੂਰ ਮਿਲੀ ਸੀ, ਬਰੂੰਡੀ 'ਚ ਇੰਨੀ ਗ੍ਰੀਨਰੀ ਸੀ।
So in Ari tribes, around their house, they have different kind of fruit and vegetables they planted.
Okay.
So here there is false banana, papaya, and the real banana. We call it false banana, this one. In Amharic, we call it enset.
ਇਹ ਕਹਿੰਦੇ ਫਰੂਟ ਫਰਾਟ ਇਹ ਘਰਾਂ 'ਚ ਲਾ ਕੇ ਰੱਖਦੇ।
You know? Yeah. It doesn't give fruit. Which is like fake banana.
Fake banana.
Yeah, because it doesn't give fruit. And the other thing is, we used to make from the stem of this.
Okay.
We used to make bread, which is called kocho.
Okay, kocho.
Yes. So Yes, we're gonna try it in Dorze, okay, on the last day.
make from this. Okay, no problem. ਅੱਗੇ ਕਹਿੰਦੇ ਜਦੋਂ ਦੋਰਜੇ ਟ੍ਰਾਈਬ ਜਾਵਾਂਗੇ, ਉਦੋਂ ਟਰਾਈ ਕਰਾਂਗੇ। ਇਹ ਭਾਵੇਂ ਪਪੀਤੇ ਲੱਗੇ ਹੋਏ ਆ। ਤੇ ਇੱਥੇ ਵੀ ਉਹੀ ਕਹਾਣੀ ਹੈ, ਜਿਵੇਂ ਆਪਾਂ ਕਹਿੰਦੇ ਸੀ ਪਪੀਤੇ ਦੋ ਲਾਉਣੇ ਪੈਂਦੇ ਆ, ਫਿਰ ਹਰੇ ਹੁੰਦੇ ਆ, ਪਤਾ ਨਹੀਂ। Sugar cane, yeah, it's also in our Punjab, India.
I told you.
ਤੇ ਯੁਗਾਂਡਾ ਜਿਹੜਾ ਹੁੰਦਾ ਨਾ, ਯੁਗਾਂਡਾ ਵੀ ਐਵੇਂ ਦਾ ਸੀਗਾ, ਮੈਨੂੰ ਯਾਦ ਆ ਰਿਹਾ। It's look like same Uganda.
Yeah, yeah.
Yeah, Uganda is also green.
Green and same like they have fruit and vegetable and planted and
Yeah. Where is more greenery, we afraid from the malaria.
ਜਿੱਥੇ ਜ਼ਿਆਦਾ ਗ੍ਰੀਨਰੀ ਹੁੰਦੀ ਹੈ ਨਾ, ਜਿਵੇਂ ਇੱਥੇ ਗ੍ਰੀਨਰੀ ਬਾਹਲੀ ਹੈ, ਤੇ ਉੱਥੇ ਮਲੇਰੀਆ ਤੋਂ ਬਈ ਬਹੁਤ ਡਰ ਲੱਗਦਾ, ਕਿਉਂਕਿ ਮੱਛਰ ਉੱਥੇ ਜ਼ਿਆਦਾ ਹੁੰਦਾ। ਅਸਲ 'ਚ ਜਿੱਥੇ ਡੈਜ਼ਰਟ ਜ਼ਿਆਦਾ ਹੋਊਗਾ ਨਾ, ਉੱਥੇ ਕਦੇ ਵੀ ਤੁਸੀਂ ਬਿਮਾਰ ਨਹੀਂ ਹੋਵੋਗੇ, ਕਿਉਂਕਿ ਸੂਰਜ ਦੀ ਤਪਸ਼ ਜ਼ਿਆਦਾ ਹੁੰਦੀ ਹੈ। ਇਹੋ ਜਿਹੇ ਥਾਵੇਂ ਪਾਣੀ ਪੂਣੀ ਖੜਨ ਲੱਗ ਜਾਂਦਾ ਯਾਰ, ਤੇ ਤਾਂ ਕਰਕੇ ਡਰ ਲੱਗਦਾ ਇੰਨੀ ਗ੍ਰੀਨਰੀ ਤੋਂ। ਤੇ ਬਾਕੀ ਸੁੱਖ ਸ਼ਾਂਤੀ ਨਾਲ ਰਹੇ, ਪ੍ਰਮਾਤਮਾ ਕਰੇ ਟੂਰ। ਤੇ ਅੱਜ ਤਾਂ ਥੋੜ੍ਹਾ ਜਿਹਾ ਤੁਹਾਨੂੰ ਦਿਖਾਉਣ ਆਇਆ ਟੇਸਟ, ਇਦੂੰ ਬਾਅਦ ਚ ਫਿਰ ਤੁਹਾਨੂੰ ਜਿਹੜਾ ਵੀ ਇਹ ਪਿੰਡਾਂ ਵਾਲੀ ਦੁਨੀਆ ਨਾ ਸਾਰੀ, ਤੇ ਇਹ ਪਿੰਡਾਂ ਵਾਲੀ ਦੁਨੀਆ ਤੁਹਾਨੂੰ ਸਾਰੀ ਦਿਖਾਉਣੀ ਆ। ਹਾਂਜੀ, ਕੀ ਕਹਿ ਰਹੇ ਸੀ?
ਟ੍ਰਾਈਬ ਦੇ ਇਹ ਇਕਲੌਤੇ ਆ ਜਿਹੜੇ ਮਤਲਬ ਆਹ ਭਾਂਡੇ ਬਣਾਉਂਦੇ ਆ, ਜਿਹਦੇ ਚ ਕੌਫੀ ਨਹੀਂ ਬਣਦੀ ਇਹਨਾਂ ਦੀ।
ਹਾਂਜੀ।
ਇਹਨੂੰ ਫਿਰ ਵੇਚ ਕੇ ਆਉਂਦੇ ਆ ਜਦੋਂ ਮਾਰਕੀਟ ਲੱਗਦੀ ਆ ਇਹਨਾਂ ਦੀ।
ਜਿਹੜੇ ਆਪਾਂ ਅਦੀਸ ਅਬਾਬਾ ਦੇ ਵਿੱਚ ਆ ਦੇਖੇ ਸੀ ਨਾ ਪੌਟ ਜੇ ਬਣੇ ਹੋਏ ਵੀ ਕੌਫੀ ਵਾਲੇ, ਇਹ ਕੌਫੀ ਇਹ ਬਣਾਉਂਦੇ ਆ ਮਿੱਟੀ ਤੋਂ ਤੇ ਇਹ ਤਿਆਰ ਕਰਦੇ ਆ। This one, only this one tribe who make this?
The potteries?
Yeah.
Especially from Omo Valley, the Ari tribe, and also there is Bashada.
Okay, in the, okay.
Tribes, they used to make this one.
Okay. ਹਰੇਕ ਇੱਥੇ ਕਬੀਲੇ ਦੇ ਤੁਹਾਨੂੰ ਅਲੱਗ-ਅਲੱਗ ਕੰਮ ਕੁਛ ਨਾ ਕੁਛ ਦੇਖਣ ਨੂੰ ਮਿਲਣਗੇ। ਇਹ ਕਬੀਲੇ ਦਾ ਕੰਮ ਹੀ ਇਹੀ ਕੁਛ, ਇਹੀ ਚੀਜ਼ਾਂ ਹੀ ਤਿਆਰ ਕਰਦੇ ਆ। ਪਲੇਟ ਬਣਾ ਰਹੇ ਆ, ਹਾਂਜੀ।
For the bread?
ਤੇ ਇਹਨਾਂ 'ਚ ਕੌਫੀ ਉੱਥੇ ਦੇਖੀ ਸੀ ਆਪਾਂ ਜਦੋਂ
This one is for roasting coffee, and this one for incense.
ਇਹ 'ਚ ਕੌਫੀ ਦੇ ਬੀਜ ਇਹ 'ਚ ਰੋਸਟ ਕਰਦੇ ਸੀ ਨਾ। ਇਹ ਵੀ ਮਿੱਟੀ ਦੀ ਸੀਗੀ, ਹਾਂ।
ਵਿੱਚ ਪਾ ਦਿੰਦੇ ਖੁਸ਼ਬੂ ਦੇ ਲਈ।
ਹਾਂਜੀ।
For the fragrance, yeah?
Namaste. Asine.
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 Lagmie.
What she said?
Lagmie.
Lagmie.
ਨਗਮੇ ਵੀ ਮੈਂ ਠੀਕ ਹਾਂ। ਨਗਮੇ।
Lagmie, yeah. So when someone say hello, you can say, yeah, lagmie.
ਉਹ ਕਰ ਰਹੀ।
ਕਿੰਨੀ ਸਫਾਈ ਆ ਗਈ ਯਾਰ, ਹਨਾ?
ਅਸਲ 'ਚ ਇਹਨੇ ਪਹਿਲਾਂ ਜਿਵੇਂ ਆਪਾਂ ਗੁੰਨਦੇ ਨਹੀਂ ਹੁੰਦੇ ਕਿਸੇ ਚੀਜ਼ ਨੂੰ, ਮੱਧਿਆ ਪੂਰਾ।
ਪਹਿਲਾਂ ਉਹਨੂੰ ਬਣਾਇਆ ਹੈਗਾ। ਬਹੁਤ ਸਾਫ਼ ਕਰਤਾ ਤੇ ਦੇਖੋ ਕਿਵੇਂ ਬਣਾਤਾ, ਐਨ ਲਿਸ਼ਕਣ ਲਾਤਾ।
Very nice.
ਹੱਥ ਦੀ ਕਲਾ ਹੁੰਦੀ ਹੈ ਯਾਰ।
Machine, like in India.
She's doing good job. Very good.
Some of them, they use like machine for rolling, you know.
ਇਹ ਕਹਿੰਦਾ ਬਈ ਇਹ ਸਾਡਾ ਕੰਘਾ ਹੈਗਾ, ਕਹਿੰਦਾ ਸਾਡੇ ਵਾਲ ਆ ਜਿਹੜੇ ਬਾਹਲੇ ਕਰੜੇ ਹੁੰਦੇ ਆ, ਫਾਰ the hairs.
ਨਹੀਂ, ਤੁਹਾਡਾ ਇਹ ਸਾਡਾ ਪਤਾ ਕੀ ਹੈ, ਖੁਰਕ ਕਰਨ ਵਾਲਾ ਹੀ।
ਵਾਲ। ਖੁਰਚਣ। ਇਹ ਕਹਿੰਦਾ ਇਹੋ ਜਿਹੇ ਕੰਘੇ ਵਰਤਦੇ ਆ ਇਹ।
ਆਪਣੇ ਰਿਪਨ ਦਰੀਆਂ ਬੁਣਨ ਲਈ ਹੱਥਾ ਨਹੀਂ ਹੁੰਦਾ ਸੀ?
ਹੱਥ ਆਏ ਇਹੋ ਜਿਹੇ ਹੱਥੇ ਹੁੰਦੇ ਸੀ।
Because for you, your hair is soft, but ours is little bit strong.
Yeah. ਜਿੰਨੀ ਵੀ ਇਹ ਤੁਹਾਨੂੰ ਖੇਤੀ ਦਿਖ ਰਹੀ ਹੈ ਨਾ, ਸਾਰੀ ਇਹ ਅਰੀ ਟ੍ਰਾਈਬ ਦੀ ਹੈ। ਇਹ ਤਾਂਹੀਓ ਥੋੜ੍ਹਾ ਜਿਹਾ ਡਿਵੈਲਪ ਨੇ। ਪਹਾੜਾਂ ਦੇ ਦੂਰ ਦੂਰ ਸਭ ਤੋਂ ਵੱਧ ਕਬਜ਼ਾ, ਬਾਈ ਦੱਸਦੇ ਆ, ਕਹਿੰਦੇ ਇਹਨਾਂ ਦਾ ਹੈ। ਤੇ ਅਰੀ ਟ੍ਰਾਈਬ ਦਾ, ਆਪ ਵੀ ਇਹ ਇਸੇ ਟ੍ਰਾਈਬ ਤੋਂ ਬਿਲੋਂਗ ਕਰਦੇ ਆ, ਅਰੀ ਤੋਂ। ਤੇ ਐਵੇਂ ਦੇ ਇਹਨਾਂ ਦੇ ਖੇਤ ਨੇ, ਆ ਖੇਤਾਂ 'ਚ ਬਣਾਏ ਹੋਏ ਆ। ਬਾਕੀ ਘਰ-ਬਾਰ ਤਾਂ ਸੇਮ ਹੀ ਆ, ਹੁਣ ਅਸੀਂ ਜ਼ਿਆਦੇ ਘਰਾਂ 'ਚ ਨਹੀਂ ਜਾਵਾਂਗੇ। ਤੇ ਆਹ ਦੇਖੋ, ਇਹ ਕੱਚੇ ਮਿੱਟੀ ਦੇ ਬਣਾਏ ਹੋਏ ਆ। ਵੈਸੇ ਆਪਾਂ ਬਹੁਤ ਥਾਵੇਂ ਇੰਡੀਆ 'ਚ ਵੀ, ਅਸਾਮ ਵਗੈਰਾ, ਉਧਰ ਅਰੁਣਾਚਲ 'ਚ, ਉਧਰਲੇ ਪਾਸੇ ਦੇਖੇ ਹੋਣੇ ਤੁਸੀਂ ਇਸ ਤਰ੍ਹਾਂ ਦੇ ਘਰ ਸਾਰੇ ਇਹ। ਤੇ ਇਹੋ ਜਿਹਾ ਆਲਾ ਦੁਆਲਾ ਇਹਨਾਂ ਦੇ ਘਰ ਆ ਨਾ, ਉਹ ਦੂਰ ਦੁਰਾਡੇ ਪਾਏ ਹੋਏ ਆ, ਛੋਟੇ ਛੋਟੇ ਇਹਨਾਂ ਦੇ ਘਰ ਆ।
ਤੇ ਇਹ ਕੁਛ ਪਕਾ ਰਹੇ ਆ, ਆਪਦਾ ਖਾਣਾ ਬਣਾ ਰਹੇ ਆ। ਤੇ ਕਿਤੇ ਕਿਤੇ ਤਾਂ ਮਿੱਟੀ ਦੇ ਆ ਕੱਲੇ। Yeah, I'm going to see. ਇਹ ਕਹਿੰਦਾ ਤੁਹਾਨੂੰ ਇੱਧਰ ਥੋੜ੍ਹਾ ਜਿਹਾ ਥੱਲੇ ਦਿਖਾਉਨੇ ਆ। ਨਹੀਂ, ਉਹ ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਤਿਲਕ ਗਿਆ।
I just want to make happy only.
Yeah.
So
ਤੇ what she cooking?
She's going to make injera.
ਇੰਜਰਾ।
Yeah.
ਇਹ ਇੰਜਰਾ ਬਣਾਉਣ ਜਾ ਰਹੇ ਆ ਬਈ, ਇੰਜਰਾ ਇਹਨਾਂ ਦੀ traditional dish ਹੈ ਇਹਨਾਂ ਦੀ ਇੰਜਰਾ।
Typical Ethiopian
ਲੈ ਲਿਆ ਇਹਨਾਂ ਨੇ। Which is the rice flour?
Wheat, Usually the flour is corn.
Wheat flour. Corn, okay.
Yeah, but
ਇਹ ਜਿਹੜਾ ਇੰਜਰਾ ਤੁਹਾਨੂੰ ਪਹਿਲਾਂ ਦਿਖਾਇਆ ਸੀ ਨਾ, ਟ੍ਰੈਡੀਸ਼ਨਲ ਡਿਸ਼ ਹੈ ਜਿਹੜਾ ਇਹਨਾਂ ਦਾ, ਪਹਿਲਾਂ ਦਿਖਾਇਆ ਸੀ ਤੁਹਾਨੂੰ, ਐਂ ਬਣਦਾ ਇਹ ਇੰਜਰਾ, ਐਂ ਬਣਾਉਂਦੇ ਇਹਨੂੰ।
It's like a dosa.
ਹਾਂ, ਖੁਸ਼ੀ ਜਮਾ ਸਹੀ ਜੱਜ ਕੀਤਾ ਹੈ। ਇੰਡੀਆ 'ਚ ਜਿਵੇਂ ਆਪਣੇ ਡੋਸਾ ਬਣਦਾ ਨਾ, ਡੋਸੇ ਵਾਲੀ ਕੰਮ ਹੈ ਬਸ। ਜਿਵੇਂ ਆਪਣੇ ਡੋਸਾ, ਇਹਨੂੰ ਉੱਪਰੋਂ ਢੱਕ ਦਿੰਦੇ ਆ। Just one side. ਇੱਕ ਪਾਸੇ ਉਹਨੂੰ ਕੁੱਕ ਕਰਨਾ ਕਹਿੰਦੇ, ਇੱਕ ਪਾਸੇ ਕੁੱਕ ਕਰਕੇ ਬਣ ਜਾਊਗਾ। ਚੀਜ਼ਾਂ ਤਾਂ ਯਾਰ ਸੇਮ ਹੀ ਹੁੰਦੀਆਂ, ਕਿਤੇ ਉਹਨੂੰ ਕੀ ਨਾਮ ਦੇ ਦਿੰਦਾ, ਕਿਤੇ ਕੀ। ਆਪਣੇ ਸਾਊਥ ਇੰਡੀਆ 'ਚ ਡੋਸਾ ਕਹਿੰਦੇ, ਇੰਜਰਾ ਕਹਿੰਦੇ ਆ ਬਸ। ਉਹ ਮੰਨ ਗਿਆ ਦਿਮਾਗ ਜੀ, ਜਮਾ ਮੰਨ ਗਿਆ। ਬਾਹਲੇ ਸਸਤੇ ਮੰਗ ਲਏ, 10 ਰੁਪਏ ਬਸ।
20 ਨੇ ਇਹਨਾਂ ਦੇ ਤਾਂ, ਸੌਰੀ, ਬੰਦੇ।
ਤੇ ਜਿਹੜਾ ਆਹ ਇੰਜਰਾ ਸੀਗਾ ਬਾਅਦ ਵਾਲਾ, ਇਹ ਖੁਸ਼ੀ ਨੇ ਬਣਾਇਆ ਹੈਗਾ ਸਾਰਾ। ਤੇ ਇਹ ਕਿਵੇਂ ਬਣਾਇਆ, ਤੁਸੀਂ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ, ਸਾਡੇ ਇੰਸਟਾਗ੍ਰਾਮ ਤੇ ਦੇਖ ਸਕਦੇ ਹੋ, ਟਿਕਟੌਕ ਤੇ ਦੇਖ ਸਕਦੇ ਹੋ। ਯੂਟਿਊਬ ਲਈ ਮੈਂ ਸ਼ਾਰਟ ਲਿਆ ਨਹੀਂ ਸੀਗਾ ਇਹਦਾ। ਤੇ Punjabi Travel Couple ਸਾਰੇ ਕਿਤੇ, ਉਹਦੇ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਨਾਈਸ, ਨਾਈਸ। ਹੱਸ ਰਹੇ ਆ, ਕਹਿੰਦੇ ਸਾਰੇ ਵਧੀਆ ਬਣਾਇਆ।
ਨਹੀਂ, ਇਹਨਾਂ ਨੇ ਮੈਨੂੰ ਐਪਰੀਸ਼ੀਏਟ ਵੀ ਕੀਤਾ ਸੀ।
ਹਾਂ, ਧੂੰਆਂ ਬਾਹਲਾ।
ਯਾਰ, ਤੁਹਾਡੇ ਕੋਲ ਖੁਰਚਣਾ ਨਹੀਂ ਹੈਗਾ?
ਉਹ ਮੱਚ ਜੂ ਭੈਣੇ ਮੇਰੀ, ਉਹ ਚੱਕ ਲੈ ਇਹਨੂੰ, ਇੰਜਰੇ ਦਾ ਹੋਰ ਹੀ ਪਿੰਜਰਾ ਬਣ ਜੂ।
ਇੱਕ ਤਾਂ ਧੂੰਆਂ।
ਧੂੰਆਂ ਬਾਹਲਾ।
So much smoke.
ਲਓ ਵੀ, ਬਣ ਗਿਆ ਇੰਜਰਾ। ਥੋੜ੍ਹਾ ਜਿਹਾ ਟੁੱਟ ਗਿਆ। ਇਹਨੂੰ ਰੋਟੀ ਕਹਿੰਦੇ ਆ ਇੱਥੋਂ ਦੀ। ਰੋਟੀ ਬਣਾਈ ਅੱਜ ਅਸੀਂ ਇੱਥੇ ਅਫਰੀਕਾ ਦੀ, ਇਹ ਅਫਰੀਕਾ ਦੀਆਂ ਰੋਟੀਆਂ ਲਾਤੀਆਂ। ਸਾਦੀ ਮਾਨੇ, ਸਾਦੀ ਮਾਨੇ, ਸਾਦੀ ਮਾਨੇ ਹੁੰਦਾ ਬਈ thank you ਇਹਨਾਂ ਦਾ, ਅਰੀ ਟ੍ਰਾਈਬ ਚ ਬੋਲਦੇ ਇਹ। ਸੋ ਇਹੋ ਜਿਹੀ ਜਿਹੜੀ ਜ਼ਿੰਦਗੀ ਹੈ ਨਾ, ਇਹ ਹਜੇ ਪੇਂਡੂ ਲਾਈਫ ਜਮਾ, ਇਹ ਤੁਹਾਨੂੰ ਦਿਖਾਉਣੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਦੇਗੂ ਦੱਸਦਾ ਹੈ, ਕਹਿੰਦਾ ਵੀ ਜਦੋਂ ਦੇ ਇਹ ਡਿਵੈਲਪ ਹੋਣੇ ਸ਼ੁਰੂ ਹੋਏ ਆ ਤਾਂ ਗਵਰਨਮੈਂਟ ਨੇ ਵੀ ਇਹਨਾਂ ਨੂੰ ਹੈਲਪ ਕੀਤੀ ਹੈ। ਗਵਰਨਮੈਂਟ ਨੇ ਇਹਨਾਂ ਨੂੰ ਆਹ ਪਾਣੀ ਪੂਣੀ ਦਾ ਪ੍ਰਬੰਧ ਕਰਕੇ ਦਿੱਤਾ ਹੈ ਤੇ ਹੋਰ ਨਲਕੇ ਨੁਲਕੇ ਲਾਏ ਨੇ, ਇਹਨਾਂ ਨੂੰ ਰਿਸੋਰਸਸ ਹੋਰ ਵੀ ਵਧੀਆ ਕਰਕੇ ਦਿੱਤੇ ਨੇ, ਤਾਂ ਜੋ ਇਹ ਆਪਣੀ ਜ਼ਿੰਦਗੀ ਆ ਜਿਹੜੀ ਹੌਲੀ ਹੌਲੀ ਹੋਰ ਵੀ ਵਧੀਆ ਕਰ ਸਕਣ।
ਇਹ ਇੱਕ ਦਿਨ ਦਾ ਕੰਮ ਨਹੀਂ ਹੁੰਦਾ, ਕਿਸੇ ਵੀ ਕਬੀਲੇ ਦਾ ਡਿਵੈਲਪ ਹੋ ਜਾਣਾ, ਬਹੁਤ ਸਮਾਂ ਲੱਗਦਾ ਇਹਨੂੰ ਡਿਵੈਲਪ ਹੋਣ 'ਚ। ਤੇ ਹੌਲੀ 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 ਜਿਉਂ-ਜਿਉਂ ਬਾਹਰਲੀ ਦੁਨੀਆ ਨੂੰ ਦੇਖਦਾ, ਲੋਕਾਂ ਨੂੰ ਦੇਖਦਾ, ਫਿਰ ਉਹਨੂੰ ਲੱਗਦਾ ਯਾਰ ਵੀ ਆਹ ਵੀ ਦੁਨੀਆ ਹੈਗੀ ਹੈ, ਹਨਾ। ਉਵੇਂ ਐਜੂਕੇਸ਼ਨ ਆਉਂਦੀ ਹੈ, ਗਵਰਨਮੈਂਟ ਸਕੂਲ ਖੋਲ੍ਹਦੀ ਹੈ, ਫਿਰ ਸਾਰਾ ਕੁਝ ਉਵੇਂ ਹੁੰਦਾ। ਅਫ਼ਰੀਕਾ ਦੀ ਅਸਲ 'ਚ ਰਿਐਲਿਟੀ 'ਚ ਲਾਈਫ ਹੈ ਇਹ, ਜਿਹੜੀ ਪਹਾੜਾਂ 'ਚ ਵਸਦੀ ਹੈ। ਐਡੇ ਐਡੇ ਘਰ ਆ ਇਹਨਾਂ ਦੇ, ਇਹ ਘਰ ਇਹਨਾਂ ਦੇ ਹਜੇ ਵੀ ਟ੍ਰੈਡੀਸ਼ਨਲ ਹੈ ਸਾਰੇ। ਹਾਂਜੀ, ਯਾ। Speak.
So this is one of the typical Ari tribe's house. So usually they make it much beautiful with natural colors, and we call it barti in Ari, which means giving beauty. So the women, they are going to make these things.
That's why they making the designs.
Yes, the designs, usually they use different patterns to make beautiful and natural colors. If you see this one, the white ochre soil, and the black one is charcoal, and this one is the red ochre soil. Much and easy to find, you know. They don't buy the colors from the factory or from the shops.
Then how they can make it?
Natural, ਇੱਕ ਤਾਂ ਕੋਲੇ ਤੋਂ ਬਣਾਇਆ, ਇੱਕ ਕਾਸੇ ਤੋਂ ਬਣਾਇਆ, ਐਦਾਂ ਦਾ ਬਣਾਇਆ ਖੁਸ਼ੀ।
Down here, this one is a cow dung or cow.
ਕਾਉ ਡੰਗ ਤੋਂ ਬਣਾਇਆ, ਗੋਹੇ ਤੋਂ। ਆਪਣੇ ਵੀ ਇਹਦਾ ਕੱਚੇ ਘਰਾਂ 'ਚ ਹੀ ਯੂਜ਼ ਕਰਦੇ ਸੀਗੇ। ਇਧਰਲੇ ਪਾਸੇ ਇਹਨਾਂ ਨੇ ਵੁਡਨ ਹਾਊਸ ਬਣਾਏ ਹੋਏ ਆ ਤੇ ਇਹ ਮਤਲਬ ਲੱਕੜ ਤੋਂ ਸਾਰਾ ਘਰ ਤਿਆਰ ਕੀਤਾ ਹੋਇਆ ਆਹ ਵਾਲਾ। ਇਹਨਾਂ ਦੇ ਘਰ ਨਾ ਦੂਰ ਦੂਰ ਆ, ਜ਼ਿਆਦਾ ਘਰਾਂ 'ਚ ਅਸੀਂ ਜਾਣਾ ਨਹੀਂ ਹੈਗਾ ਕਿਉਂਕਿ ਅਗਲਾ ਘਰ ਦੂਰ ਬਹੁਤ ਹੈ ਇਸ ਤੋਂ ਬਾਅਦ। ਇਹ ਸ਼ਾਇਦ ਪਸ਼ੂਆਂ ਨੂੰ ਇਹਨਾਂ ਨੇ, ਗਾਵਾਂ ਨੂੰ ਆਪਦੀਆਂ ਨੂੰ ਬਣਾਇਆ ਹੋਵੇ, ਲੱਕੜ ਦਾ ਸਾਰਾ ਬਣਾਇਆ ਹੋਇਆ, ਅੰਦਰ ਮਿੱਟੀ ਦਾ, ਬਾਹਰੋਂ ਲੱਕੜ ਹੈ, ਅੰਦਰ ਇਹਦੇ ਗੋਹਾ ਤੇ ਮਿੱਟੀ, ਉਹਦਾ ਲੇਪ ਕਰੀ ਜਾਂਦੇ ਆ ਅੰਦਰਲੇ ਪਾਸੇ। ਆ ਦੇਖੋ, ਤਿਆਰ ਹੋਈ ਜਾਂਦਾ ਹੈ ਜੀ। ਆਹ ਜਿਹੜਾ ਅਗਲਾ ਘਰ ਆ, ਉਹ ਉੱਥੇ ਜਾ ਕੇ ਆ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਕਿਤੇ ਬਈ ਇਹਨਾਂ ਨੇ ਗਾਵਾਂ ਗੂਵਾਂ ਲਈ ਬਣਾਏ ਹੋ, ਕਿਉਂਕਿ ਆਪਣੇ ਹਿਮਾਚਲ 'ਚ ਜਾਂ ਹੋਰ ਦੇਖਦੇ ਆ ਵੀ ਗਾਵਾਂ ਲਈ ਹੈ। ਇਹ ਦੇਗੂ ਕਹਿੰਦਾ ਵੀ ਇਹ ਨਹੀਂ, ਇਹ ਕਹਿੰਦਾ ਪਹਿਲਾਂ ਇਹਨਾਂ ਦਾ ਪੁਰਾਣਾ ਘਰ ਉਹ ਸੀ ਜਿਹੜਾ ਤੁਹਾਨੂੰ ਦਿਖਾਇਆ, ਹੁਣ ਕਹਿੰਦਾ ਇਹ ਮਾਡਰਨ ਘਰ ਹੈ ਇਹਨਾਂ ਦਾ, ਵੀ ਇਹ ਨਵਾਂ ਮਾਡਰਨ ਇਹੋ ਜਿਹੇ ਘਰ ਇਹ ਬਣਾਉਂਦੇ ਆ ਤੇ ਉਹਦਾ ਘਰ ਨਵਾਂ ਬਣਾ ਰਹੇ ਆ। ਹੁਣ ਇਹ ਕੋਠੀ ਪਾ ਰਹੇ ਆ, ਐਂ ਕਹਿ ਸਕਦੇ ਹੋ, ਨਕਸ਼ਾ ਤਿਆਰ ਕਰਾ ਕੇ, ਜਿਵੇਂ ਆਪਾਂ ਕੋਠੀਆਂ ਪਾਉਂਦੇ ਨਾ, ਤੇ ਇੱਕ ਤਰ੍ਹਾਂ ਦੀ ਕੋਠੀ ਬਣਾ ਰਹੇ ਆ ਇਹ। ਲਓ, ਤੁਹਾਨੂੰ ਅੰਦਰੋਂ ਦਿਖਾ ਦਾਂ ਫਿਰ ਥੋੜ੍ਹਾ ਜਿਹਾ ਨਵੀਂ ਕੋਠੀ ਦਾ ਨਕਸ਼ਾ ਇਹਨਾਂ ਦਾ। ਅੰਦਰੋਂ ਐ ਗਾਰਾ ਤਿਆਰ ਕਰ ਕਰ ਤਾਂਹ ਲੇਪੀ ਜਾਂਦੇ ਆ ਇਹ। ਵਿੱਚ ਆ ਘਾਹ ਐਡ ਕਰਦੇ ਆ, ਘਾਹ ਪਾ ਰਹੇ।
ਜੁਆਇੰਟ ਕਰਨ ਲਈ।
ਹਾਂਜੀ।
Chicken house.
What is for this?
This for the chicken.
Chicken. ਇਹ ਮੁਰਗਿਆਂ ਦਾ ਬਾੜਾ ਹੈ, ਜਿਵੇਂ ਕੁੱਕੜਾਂ ਦਾ ਬਾੜਾ, ਚਿਕਨ ਹਾਊਸ। ਚਿਕਨ ਹਾਊਸ ਵਾ ਵੇ, ਚਿਕਨ ਲਈ। ਤੇ ਇਹਨਾਂ ਦਾ ਯਾਰ, this one strawberry.
Strawberry.
Strawberry tree.
ਤੂਤ ਹੈ ਮੈਨੂੰ ਲੱਗਦਾ, ਤੂਤੀਆਂ ਹੀ ਹੈ ਲੋ।
No, this is not strawberry.
ਤੂਤੀਆਂ ਹੈ, ਜਿਵੇਂ ਆਪਣੇ ਹੁੰਦੇ। ਤੇ ਇਹਨਾਂ ਦੇ ਨਾ ਘਰਾਂ 'ਚ ਯਾਰ ਇੱਕ ਗੱਲ ਬੜੀ ਆ ਵੀ ਗ੍ਰੀਨਰੀ ਬਹੁਤ ਆਲੇ ਦੁਆਲੇ, ਸਾਰੇ ਪਹਾੜ ਹੈ ਨਾ, ਪਹਾੜ ਹੋਣ ਕਰਕੇ ਤੇ Someone?
Graduate.
ਅੱਛਾ, ਕੋਈ ਕਹਿੰਦੇ ਬੰਦਾ ਇੱਥੇ ਗ੍ਰੈਜੂਏਟ ਹੋਇਆ ਤੇ ਤਾਂ ਕਰਕੇ ਇਹਨੂੰ ਵਧਾਈਆਂ ਦਿੱਤੀਆਂ ਜਦੋਂ ਉਹ ਘਰੇ ਆਇਆ ਸੀ ਗ੍ਰੈਜੂਏਟ ਹੋ ਕੇ। ਤੇ ਇਹੋ ਜਿਹੇ ਘਰ ਆ ਯਾਰ ਅਫ਼ਰੀਕਾ ਦੇ ਇਹ। ਆ ਇਹਨਾਂ ਦੀ ਕਿਚਨ ਹੈ। This is kitchen?
Yes.
Oh, nice. What she making?
She's making hareke.
ਹਰੀਕੇ?
Hareke, yes.
ਹਰੀਕੇ means?
Hareke is a local homemade drink.
Oh, homemade drink.
Yes, yes.
ਦਾਰੂ, ਦਾਰੂ ਯਾਰ, ਦੁਨੀਆ 'ਚ ਜਿੱਥੇ ਮਰਜ਼ੀ ਵਗ ਜਾਓ, ਦਾਰੂ ਜ਼ਰੂਰ ਬਣਦੀ ਹੁੰਦੀ ਹੈ। ਹਰੇਕ ਬੰਦਾ ਆਪਦੇ ਤਰੀਕੇ ਨਾਲ ਬਣਾਉਂਦਾ। ਯੈਸ। ਇਹ ਤਾਂ ਆਪਣੇ ਪਿੰਡਾਂ 'ਚ ਅਸੀਂ ਵੀ ਦੇਖਦੇ ਵੱਡੇ ਹੋਏ ਆ ਆਪਣੇ ਚਾਚੇ ਤਾਇਆਂ ਤੋਂ ਜਾਂ ਸੁਣਦੇ ਹਨਾ, ਗੁੜ ਤੋਂ ਜਾਂ ਗੰਨੇ ਤੋਂ ਬਣਦੀ ਹੈ। ਜਿਵੇਂ ਪੁਰਾਣੇ ਬਜ਼ੁਰਗ ਆਪਣੇ ਬਹੁਤ ਸਾਰੇ ਵੀਡੀਓ ਦੇਖਦੇ ਆ, ਬਣਾਈ ਵੀ ਹੋਊ ਕਈਆਂ ਨੇ। ਤੇ ਪਰ ਇੱਥੇ ਬੜਾ ਯੂਨੀਕ ਜਿਹਾ ਸਾਨੂੰ ਦੇਖ ਕੇ ਪਤਾ ਲੱਗਿਆ, ਕੁਛ ਤੂਤ ਦੇ ਪੱਤੇ ਆ ਤੇ ਆ ਨੇੜਿਓਂ ਤੁਸੀਂ ਚੀਜ਼ਾਂ ਦਿਖਾ ਸਕਦੇ ਆ। ਤੂਤ ਦੇ ਪੱਤੇ ਆ ਕੁਛ ਤੇ ਆ ਮੱਕੀ ਦੇ ਦਾਣੇ ਆ, ਆ ਸਾਰੇ ਮੱਕੀ ਦੇ ਦਾਣੇ ਆ। ਤੇ ਇਹਨੂੰ ਬੋਲਦੇ ਆ ਬਾਜਰਾ ਟਾਈਪ ਕੁਛ ਚੀਜ਼ ਹੈਗੀ। ਤੇ ਜਿਹੜੀ ਇਹ ਬਾਜਰਾ ਟਾਈਪ ਚੀਜ਼ ਹੈ, ਇਹਨੂੰ ਬੋਲਦੇ ਆ sorghum. You called it sorghum?
Yeah, sorghum, malt and hops.
ਇਹਨੂੰ ਹੌਪਸ ਬੋਲਦੇ ਆ। ਮੈਨੂੰ ਲੱਗਦਾ ਸ਼ਾਇਦ ਇਹ ਹੌਪਸ ਕੁਝ ਹੋਰ ਨਾ ਹੁੰਦਾ ਹੋਵੇ, ਪਰ ਮੈਨੂੰ ਤੂਤ ਦੇ ਪੱਤੇ ਵਰਗਾ ਹੀ ਲੱਗਦਾ ਹੈਗਾ। ਤੇ ਇਹਦੇ ਤੋਂ ਇਹ ਬਿਲਕੁਲ ਜਿਹੜੀ ਸ਼ਰਾਬ ਹੈ, ਜਿਹੀ ਜੀ ਆਪਣੇ ਬਣਦੀ ਹੈ, ਸੇਮ ਲੁੱਕ ਲਾਈਕ ਉਵੇਂ ਹੀ, ਬਿਲਕੁਲ ਕੋਈ ਵੀ ਫਰਕ ਨਹੀਂ ਲੱਗ ਰਿਹਾ। ਤੇ ਟੇਸਟ ਤਾਂ ਮੈਂ ਕਰਨੀ ਨਹੀਂ ਹੈਗੀ, ਬਟ ਮੈਨੂੰ ਦੇਖਣ ਨੂੰ ਪਤਾ ਵੀ ਘਰ ਦੀ ਸ਼ਰਾਬ ਆਪਣੇ ਇਹੀ ਜਿਹੀ ਹੁੰਦੀ ਹੈ। ਇਹ ਇਹਨਾਂ ਦੀ ਕਿਚਨ ਹੈ ਇੱਥੇ ਪਿਛਲੇ ਪਾਸੇ। ਕਿਚਨ ਦੇ ਵਿੱਚ ਇਹ ਸ਼ਰਾਬ ਇਹਨਾਂ ਦੀ ਤਿਆਰ ਕੀਤੀ ਜਾ ਰਹੀ ਹੈ। ਤੇ ਥੋੜਾ ਜਿਹਾ ਤੁਹਾਨੂੰ ਅੰਦਰਲੇ ਪਾਸੇ ਦਿਖਾਉਂਦੇ ਆ ਕਿ ਇਹ ਮਤਲਬ ਕਿਵੇਂ ਬਣਦੀ, ਕਿਵੇਂ, ਇਹਦਾ ਪ੍ਰੋਸੈਸ ਕੀ ਹੈ। ਜਿਹੜਾ ਆਪਣੇ ਤਾਂ ਤੁਸੀਂ ਅਕਸਰ ਹੀ ਆਪਾਂ ਨੂੰ ਪਤਾ ਹੀ ਹੈ ਵੀ ਕਿਵੇਂ ਬਣਦੀ ਹੈ। ਅੰਦਰਲੇ ਪਾਸੇ ਚੱਲਦੇ ਆ, ਥੋੜਾ ਜਿਹਾ ਨਾਲ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਤੁਸੀਂ ਇਹ ਦੇਖ ਸਕਦੇ ਹੋ, ਤੇ ਜਿਹੜਾ ਇਹ ਘੜਾ ਟਾਈਪ ਹੈ ਕੁਛ, ਜਿਵੇਂ ਮਿੱਟੀ ਦਾ ਘੜਾ ਹੁੰਦਾ ਹੈ। ਆਪਣੇ ਤਾਂ ਵੈਸੇ ਢੋਲ ਲਾਇਆ ਹੁੰਦਾ ਹੈਗਾ, ਢੋਲ ਤੋਂ ਆਪਣੇ ਇਹ ਬਣਾਈ ਜਾਂਦੀ ਹੈਗੀ। ਢੋਲ ਲਾ ਕੇ ਉਹਦੇ ਥੱਲੇ ਮਤਲਬ ਆਪਣੇ ਵੀ ਅੱਗ ਬਾਲੀ ਜਾਂਦੀ ਹੈ, ਅੱਗ ਬਾਲ ਕੇ ਤੁਪਕੇ ਤੁਪਕੇ ਨਾਲ ਜਿਹੜਾ ਮਤਲਬ ਉਵੇਂ ਸ਼ਰਾਬ ਬਣਦੀ ਹੈਗੀ। ਪ੍ਰੋਸੈਸ ਇੱਥੇ ਵੀ ਸੇਮ ਹੈ। ਬਾਕੀ ਇਹ ਆਪਣਾ ਗਾਈਡ ਹੈ ਦੇਗੂ, ਤੇ ਇਹ ਦੇਗੂ ਦੱਸੂਗਾ। Degu, let's some explain how it's work.
Perfect. So, hareke, which is made of hops and malt. Sometimes they used to make with hops and sorghum. So usually it was made by distillation process.
Distillation process.
Yes.
Yeah.
So here inside this pot, there is the flour of both these.
Both these,
Not like all of them, but maybe it will be like malt and then Yeah.
malt and this hops, okay.
It's gonna be here, mix it with water. So when they fire it, so it goes down with a small drop inside that small tanker.
Okay. You also mix this one in this?
Usually we used to make with different.
Different.
Yeah, but we use this commonly, you know. We use hops with
ਇਹ ਕਹਿੰਦਾ ਇਹਦਾ ਅਸੀਂ ਪੀਹਣਾ ਬਣਾ ਲੈਂਦੇ ਆ, ਬਿਲਕੁਲ ਇਹਦਾ ਆਟਾ ਬਣਾ ਦਿੰਦੇ ਆ ਦੋਨੇ ਚੀਜ਼ਾਂ ਦਾ, ਇਹਨੂੰ ਸੁਕਾ ਕੇ ਪੱਤਿਆਂ ਨੂੰ ਤੇ ਆਹ ਇਹਦਾ ਆਟਾ ਬਣਾ ਕੇ ਫਿਰ ਕਹਿੰਦਾ ਇਹਨੂੰ ਇਹਦੇ ਵਿੱਚ ਪਾਣੀ mix with the water.
Yes, yes.
ਇਹਦੇ ਵਿੱਚ ਪਾਣੀ ਪਾ ਦਿੰਦੇ ਆ। How many days you keep this one, like with this, like mix water and flour?
Usually, we used to like 2, 3 days.
2-3 days.
Yeah, 2,
3 ਦਿਨ ਇਹਨੂੰ ਐ ਰੱਖਿਆ ਜਾਂਦਾ। 3 ਦਿਨ ਰੱਖਣ ਦੇ ਬਾਅਦ ਫਿਰ ਇਹਦੇ ਥੱਲੇ ਅੱਗ ਬਾਲੀ ਜਾਂਦੀ ਹੈਗੀ। ਅੱਗ ਬਾਲ ਕੇ ਇਹਦੇ ਥੱਲੇ ਤੇ ਫਿਰ ਇਹਦੇ ਵਿੱਚ ਜਿਵੇਂ ਆਪਣੇ ਬੂੰਦਾਂ ਨਾਲ ਹੌਲੀ ਹੌਲੀ ਚੀਜ਼ ਬਾਹਰ ਆਉਂਦੀ ਹੈ ਤੇ ਬੂੰਦਾਂ ਨਾਲ ਇੱਥੇ ਦਾਰੂ ਆ ਜਾਂਦੀ ਹੈ। Now the alcohol is here.
Almost, almost.
Almost, yeah.
So it takes like to being full of this, it takes like 5 until 6 hours, you know.
6 hours?
5 until 6 hours, yes.
<laughs> ਆਪਣੇ ਵਾਲੇ ਤਾਂ ਮੈਨੂੰ ਐ ਲੱਗਦਾ ਇਹ ਹਿਸਾਬ ਨਾਲ ਬਾਹਲੇ ਐਡਵਾਂਸ ਹੈ। ਇਹ ਪੰਜਾਬ ਵਾਲੇ ਤਾਂ ਆਪਣੇ 6 ਘੰਟੇ 'ਚ ਢੋਲ ਕੱਢ ਦਿੰਦੇ ਆ, ਇਹ ਕਹਿੰਦਾ 6 ਘੰਟੇ 'ਚ ਬੋਤਲ ਭਰੂਗੀ। ਇੰਨੀ ਕੁ ਇਹਨਾਂ ਦਾ ਪ੍ਰੋਸੈਸ ਹੈ ਜਿਹੜਾ ਥੋੜਾ ਜਿਹਾ ਸਲੋ ਹੈਗਾ। ਤੇ ਇਹ ਅੰਦਰਲੇ ਪਾਸੇ ਇਹਨਾਂ ਦੀ ਕਿਚਨ ਹੈ ਵੈਸੇ, ਜਿੱਥੇ ਅਸੀਂ ਬੈਠੇ ਹਾਂ। ਕਿਚਨ ਦੇ ਵਿੱਚ ਸ਼ਰਾਬ ਇਹਨਾਂ ਦੇ ਆਮ ਹੀ ਬਣਾਈ ਜਾਂਦੀ ਹੈ ਘਰਾਂ 'ਚ, ਹਰ ਘਰ 'ਚ ਅਫਰੀਕਾ ਦੇ ਸ਼ਰਾਬ ਬਣਦੀ ਹੈ। ਬਾਹਰਲੇ ਪਾਸੇ ਤੁਹਾਨੂੰ ਹੋਰ ਥੋੜੀਆਂ ਜਿਹੀਆਂ ਗੱਲਾਂ ਬਾਤਾਂ ਕਰਦੇ ਹਾਂ ਤੇ ਨਾਲ ਤੁਹਾਨੂੰ ਦੱਸਦੇ ਹਾਂ ਹੋਰ। ਤੇ ਇੱਕ ਗੱਲ ਸੁਣ ਕੇ ਮੈਨੂੰ ਬੜੀ ਹੈਰਾਨੀ ਹੋਈ, ਬਾਈ ਕਹਿੰਦਾ ਵੀ ਇਹ ਸਾਰਾ ਪ੍ਰੋਸੈਸ ਆ ਜਿਹੜਾ ਇਹ ਲੀਗਲ ਹੈ। It's a legal, Degu?
Yes, yes.
It's a legal?
Yes, it's legal here.
You can also sell it?
Yes, we sell and we use also to drink.
ਲਓ ਵੀ ਦੇਖੋ, ਆਪਣੇ ਤਾਂ ਮਤਲਬ ਸੇਲ ਕਰਨੀ, you know, in the our country, my country, my province, it's illegal.
Really?
Yeah, if you like, if you catch the police, then you are like in the jail.
<laughs> Yeah, but here, you know, we used to drink, and the other thing is we don't know how much is the alcoholic percentage or content of this drink because it's local homemade drink, you know.
ਇਹ ਇੱਥੇ ਦੇ ਜਿਹੜੇ ਟ੍ਰਾਈਬ ਚ ਅਸੀਂ ਹੁਣ ਕਬੀਲੇ ਚ ਆਏ ਹੋਏ ਹਾਂ ਕਿਸ ਚ, ਇਹ ਅਰੀ ਟ੍ਰਾਈਬ ਹੈ ਜਿੱਥੇ ਅਸੀਂ ਖੜੇ ਹਾਂ। What is the village name?
Bazat Ari tribe Village.
Bazat.
Yeah, Bazat.
ਬਾਜ਼ਤ।
Yeah.
ਬਾਜ਼ਤ ਇਹਦਾ ਪਿੰਡ ਦਾ ਨਾਮ ਹੈ ਜਿੱਥੇ ਅਸੀਂ ਖੜੇ ਹਾਂ, ਅਰੀ ਟ੍ਰਾਈਬ ਦਾ ਪਿੰਡ ਹੈ ਇਹ। ਤੇ specially womens also work this
Yes, women, they do this one. This one is women's job.
ਤੇ ਹੋਰ ਇੱਕ ਵੱਡੀ ਗੱਲ ਹੋਰ ਦੱਸਦਾ ਤੁਹਾਨੂੰ, ਜਿੰਨੀ ਇਹ ਸ਼ਰਾਬ ਹੈ, ਇਹ ਬੁੜੀਆਂ ਕੱਢ ਕੇ ਦਿੰਦੀਆਂ। It's not male work.
No, no.
Women work.
Only women work.
ਆਪਣੇ ਵਾਲਿਆਂ ਨੇ ਤਾਂ ਇਹ ਸਾਰਾ ਕੁਝ ਦੇਖ ਲਿਆ, ਕਹਿਣਗੇ ਵੀ ਪੰਜਾਬ ਵਾਲੇ ਤਾਂ ਸਾਡੇ ਲਈ ਕਰਦੇ ਕੋਈ ਨਹੀਂ। Let's go this side. ਤੇ ਹੁਣ ਤੁਹਾਨੂੰ ਇਧਰਲੇ ਪਾਸੇ ਥੋੜੀ ਜੀ, yeah, okay, I'm going this side, okay. ਤੇ ਹੁਣ ਅਸੀਂ ਇਧਰਲੇ ਪਾਸੇ ਥੋੜਾ ਜਿਹਾ ਤੁਹਾਨੂੰ ਖੇਤੀ ਪੱਤੀ ਦਾ ਦਿਖਾਉਣੇ ਆ ਕਿ ਇਹ ਪਿੰਡਾਂ ਦੇ ਵਿੱਚ ਜਿਹੜੀ ਖੇਤੀ ਪੱਤੀ ਹੈ ਕਿਵੇਂ ਦੀ ਹੈਗੀ। ਤੇ ਐਵੇਂ ਦਾ ਆਲਾ ਦੁਆਲਾ ਹੈ ਜਿੱਥੇ ਅਸੀਂ ਅਫਰੀਕਾ ਦੇ ਵਿੱਚ ਹੁਣ ਖੜੇ ਆ। ਪਹਿਲਾਂ ਅਸੀਂ ਜਦੋਂ East Africa, Kenya, Rwanda, Uganda, Tanzania ਘੁੰਮਿਆ ਸੀ, ਉਦੋਂ ਡੈਜ਼ਰਟ ਲਈ ਘੁੰਮਿਆ ਸੀ ਅਸੀਂ, ਮਤਲਬ ਵਾਈਲਡ ਸਫਾਰੀ ਲਈ ਘੁੰਮਿਆ ਸੀਗਾ ਤੇ ਜੰਗਲੀ ਜਾਨਵਰਾਂ ਨੂੰ ਦੇਖਣ ਲਈ ਜਾਂ ਉਹ ਡੈਜ਼ਰਟ ਵਾਲਾ ਏਰੀਆ ਸੀ। ਬਟ ਜਿੱਥੇ ਹੁਣ ਅਸੀਂ ਘੁੰਮ ਰਹੇ ਹਾਂ, ਸਾਰੇ ਟ੍ਰਾਈਬਲ ਏਰੀਆ, ਸਪੈਸ਼ਲੀ ਇਹ ਸਾਊਦਰਨ ਇਥੋਪੀਆ ਹੈਗਾ, ਇਥੋਪੀਆ ਦਾ ਸਾਊਥ ਪਾਰਟ, ਸੁਡਾਨ ਦੇ ਬਿਲਕੁਲ ਬਾਰਡਰ ਦੇ ਨਾਲ ਖੜਾ ਮੈਂ ਹੁਣ ਇਸ ਵਕਤ। ਸੁਡਾਨ ਦਾ ਬਾਰਡਰ ਥੋੜੀ, how far Sudan border from here?
Sudan border is a long, I mean, long way. I mean, the nearest one is the Kenyan border.
Kenya border.
Kenyan border is
Kenya ਤੇ ਸੁਡਾਨ ਦੇ ਬਾਰਡਰ ਦੇ ਬਿਲਕੁਲ, ਖੜੇ ਇਥੋਪੀਆ 'ਚ ਆ, ਪਰ ਕੀਨੀਆ ਤੇ ਸੁਡਾਨ ਦਾ ਬਾਰਡਰ ਇੱਥੋਂ ਨੇੜੇ ਹੈ। ਤੇ ਪਿਛਲੇ ਪਾਸੇ ਸਾਰੇ ਪਹਾੜ ਹੈ ਤੇ ਜਿਹੜੇ ਇਹ ਲੋਕ ਹੈ, ਇਹ ਅਰੀ ਟ੍ਰਾਈਬ ਦੇ, ਖੇਤੀ ਕਰਦੇ ਆ। ਇਹ ਸਾਨੂੰ ਘੁਮਾ ਫਿਰਾ ਵੀ ਰਿਹਾ ਹੈ ਵੀਰਾ ਇਹ, ਤੇ ਖੇਤੀ ਦਿਖਾ ਰਿਹਾ ਇੱਥੋਂ ਦੀ। ਇਹ ਤਾਂ ਨਾ ਯਾਰ ਅਸਲ 'ਚ ਜੰਨਤ ਹੈ ਜਿੱਥੇ ਅਸੀਂ ਤੁਰੇ ਫਿਰਦੇ ਹਾਂ। ਤੇ ਇਹ ਦੇਖੋ ਆਲਾ ਦੁਆਲਾ, ਕੋਈ ਆਰਟੀਫਿਸ਼ਲ ਨਹੀਂ, ਕੋਈ ਸ਼ੋਰ ਸ਼ਰਾਬਾ ਨਹੀਂ, ਤੇ ਜਮਾਂ ਕੁਦਰਤ ਨਾਲ ਜੁੜ ਕੇ ਜ਼ਿੰਦਗੀ ਜਿਉਂਦੇ ਆ ਇਹ। ਵੈਸੇ ਆਪਾਂ ਪਹਿਲਾਂ ਵੀ ਦੇਖਿਆ ਸੀਗਾ ਕਿ ਜਿਹੜੀਆਂ ਇੱਥੇ ਚੀਜ਼ਾਂ ਜ਼ਿਆਦਾਤਰ ਆਰਗੈਨਿਕ ਹੈ ਜਾਂ ਸਾਰੀਆਂ ਵਧੀਆ ਹੈ ਨਾ, ਤੇ ਇਹਨਾਂ ਨੂੰ ਨਾ ਬਾਹਲਾ ਪਤਾ ਦੁਨੀਆਦਾਰੀ ਦਾ, ਬਸ ਆਪਦੀ ਜ਼ਿੰਦਗੀ ਤੱਕ ਮਤਲਬ ਆ। ਜਿਹੜੀ ਨਾ ਇਹ ਲਾਈਫ ਹੈ, ਤੇ ਮੈਂ ਇੱਥੇ ਐਕਸਪੈਕਟ ਨਹੀਂ ਕੀਤੀ ਸੀਗੀ ਵੀ ਇਥੋਪੀਆ 'ਚ ਮੈਨੂੰ ਇਹ ਕੁਝ ਦੇਖਣ ਨੂੰ ਮਿਲ ਜੂਗਾ। ਵੈਸੇ ਇੰਨੀ ਗ੍ਰੀਨਰੀ ਸਾਨੂੰ ਇਹ ਸੀ ਜ਼ਿਆਦਾ ਵੀ ਸੈਂਟਰਲ ਰਿਪਬਲਿਕ, DRC something ਆਉਂਦਾ ਹੈਗਾ ਇੱਕ, ਤੇ ਇੱਕ ਡੋਮੀਨੇਸ਼ਨ ਸੈਂਟਰਲ ਰਿਪਬਲਿਕ ਸ਼ਾਇਦ, ਤੇ ਉੱਥੇ ਜ਼ਿਆਦਾ, ਜਾਂ ਜਿਹੜਾ ਕਾਂਗੋ ਹੋ ਗਿਆ, ਜਿੰਨੇ ਸੈਂਟਰਲ ਅਫਰੀਕਾ ਦੇ ਕੰਟਰੀਜ਼ ਆ, ਉੱਥੇ ਬਹੁਤ ਸਾਰੀ ਤੁਹਾਨੂੰ ਐਵੇਂ ਦੀ ਗ੍ਰੀਨਰੀ ਮਿਲਦੀ ਹੈ ਦੇਖਣ ਨੂੰ। ਤੇ ਬਟ ਇਥੋਪੀਆ ਜਾ ਕੇ ਕਈ ਵਾਰੀ ਕਹਿੰਦੇ ਆਏ ਤੋਂ ਦੁਨੀਆ ਦੇਖੇ ਤੋਂ ਪਤਾ ਲੱਗਦਾ, ਦੂਰ ਬੈਠੇ ਤਾਂ ਸਾਨੂੰ ਐਂ ਸੀਗਾ ਵੀ ਸਾਰਾ ਇਹ ਡੈਜ਼ਰਟ ਹੋਊਗਾ, ਵੀ ਇਥੋਪੀਆ ਡੈਜ਼ਰਟ ਹੈ, ਪਰ ਇੰਨਾ ਕੁ ਜ਼ਿਆਦਾ ਗ੍ਰੀਨ ਹੈ ਇਥੋਪੀਆ।
ਮੈਂ ਕਿਹਾ ਡਰ ਵੀ ਨਹੀਂ ਲੱਗਦਾ ਇੱਥੇ ਤਾਂ।
ਨਹੀਂ ਡਰ ਲੱਗਦਾ, ਘਰ ਵਾਲਾ ਮਾਹੌਲ ਆ। I love your village. Like, I love your people. I love your tribe. Everything is very fantastic here.
Thank you so much for coming.
<laughs>
Hope to see many of you here again.
Yes.
Before we coming, they just
Million of people watch through our videos. Your beautiful landscape, huh?
Thank you.
Yeah. ਤੇ ਬੜਾ ਸੋਹਣਾ ਯਾਰ ਆਲਾ ਦੁਆਲਾ ਇੱਥੋਂ ਦਾ ਬਾਈ। ਉਹ ਦੂਰ ਦੂਰ ਤੱਕ ਦੇਖੋ, ਗ੍ਰੀਨਰੀ ਦੇ ਹਰੇ ਹਰੇ ਭਰੇ ਪਹਾੜ ਹੈ।
ਲੱਗਦਾ ਜਿਵੇਂ ਹਿਮਾਚਲ ਚ ਆ ਗਏ ਹੁੰਦੇ ਆ।
ਹਾਂਜੀ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਇਹਨੂੰ ਇੱਥੇ ਹੀ ਕਰਦੇ ਹਾਂ ਸਮਾਪਤ। ਹੁਣ ਕੱਲ ਤੋਂ ਜਿਵੇਂ ਤੁਹਾਨੂੰ ਦੱਸਿਆ, ਨਵੀਂ ਨਵੀਂ ਦੁਨੀਆ, ਨਵੇਂ ਨਵੇਂ ਕਬੀਲੇ, ਨਵਾਂ ਨਵਾਂ ਕਲਚਰ ਉਹਨਾਂ ਦਾ, ਸਾਰਾ ਕੁਝ ਦੇਖਣ ਨੂੰ ਮਿਲਦਾ ਰਹੂਗਾ। ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ, ਦੇਗੂ ਦੇ ਨਾਲ ਫਿਰ। ਓਕੇ ਦੇਗੂ, ਸੇ ਸਤਿ ਸ੍ਰੀ ਅਕਾਲ।
Sat Sri Akal Punjab.
Good bye, Sat Sri Akal.
India.
Good bye, Sat Sri ਅਕਾਲ, ਰੱਬ ਰਾਖਾ।